ਅੱਜ ਦੇ ਯੁੱਗ 'ਚ ਜਿੱਥੇ ਨੌਜਵਾਨ ਵਰਗ ਆਪਣੇ ਸ਼ਹੀਦਾਂ ਅਤੇ ਆਜ਼ਾਦੀ ਦੇ ਵਾਰਸਾਂ ਨੂੰ ਭੁੱਲਦਾ ਜਾ ਰਿਹਾ ਹੈ ਅਤੇ ਵੱਡੇ ਵੱਡੇ ਸਕੂਲਾਂ 'ਚ ਬੱਚਿਆਂ ਨੂੰ ਸਿਰਫ ਬਾਹਰ ਜਾਣ ਦੇ ਸੁਪਨੇ ਦਿਖਾ ਰਹੇ ਨੇ, ਉੱਥੇ ਹੀ ਅੱਜ ਅਸੀਂ ਤੁਹਾਨੂੰ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਨਾਰੂ ਨੰਗਲ ਦੇ ਸਰਕਾਰੀ ਐਲੀਮੈਂਟਰੀ ਸਕੂਲ ਦੇ ਇੱਕ ਹੋਣਹਾਰ ਬੱਚੇ ਦੇ ਨਾਲ ਮਿਲਾਉਣ ਜਾ ਰਹੇ ਹਾਂ, ਜੋ ਆਪਣੇ ਹੁਨਰ ਰਾਹੀਂ ਮਾਤਾ ਗੁਜਰੀ ਅਤੇ ਉਸ ਦੇ ਪੋਤਿਆਂ ਵਿਚਕਾਰ ਦੀ ਆਖਰੀ ਮਿਲਣੀ ਨੂੰ ਬਿਆਨ ਕਰ ਰਿਹਾ ਹੈ। ਵੇਖੋ ਅਤੇ ਤੁਸੀਂ ਵੀ ਸੁਣੋ ਜਰਾ ਇਸ ਵੀਡੀਓ ਨੂੰ।
ਅਰਸ਼ਦੀਪ, ਕਲਾਸ ਪੰਜਵੀਂ, ਸਰਕਾਰੀ ਐਲੀਮੈਂਟਰੀ ਸਕੂਲ ਨਾਰੂ ਨੰਗਲ, ਬਲਾਕ ਹੁਸ਼ਿਆਰਪੁਰ 2B ਤੋਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ। ਦਾਦੀ ਦੀ ਪੋਤਿਆਂ ਨੂੰ ਨਸੀਹਤ। ਓਏ ਮੁਸੀਬਤਾਂ ਉਸ ਹੀ ਕੌਮ ਤੇ ਆਉਂਦੀਆਂ ਨੇ, ਓਏ ਜਿਸ ਦੇ ਮਰਦ ਦਲੇਰ ਹੁੰਦੇ। ਓਏ ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰਾਂ ਵਿੱਚ ਬਾਜ਼ ਤੇ ਸ਼ੇਰ ਹੁੰਦੇ। ਓ ਤੁਸੀਂ ਆ ਸ਼ੇਰ ਬਹਾਦਰ ਦੂਲੇ, ਬਿਲਕੁਲ ਨਾ ਘਬਰਾਇਓ। ਓ ਤੁਸੀਂ ਆ ਸ਼ੇਰ ਬਹਾਦਰ ਦੂਲੇ, ਬਿਲਕੁਲ ਨਾ ਘਬਰਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਤੁਸੀਂ ਓ ਗੋਬਿੰਦ ਸਿੰਘ ਦੇ ਜਾਏ, ਓ ਦਾਦਾ ਤੇਗ ਬਹਾਦਰ, ਓ ਦਿੱਲੀ ਦੇ ਵਿੱਚ ਸੀਸ ਵਾਰਿਆ ਬਣ ਕੇ ਹਿੰਦ ਦੀ ਚਾਦਰ। ਓ ਓਸੇ ਦੀ ਹੀ ਕੁਰਬਾਨੀ ਨੂੰ ਅੱਗੇ ਹੋਰ ਵਧਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਤੁਸੀਂ ਉਸ ਕੌਮ ਦੇ ਵਾਰਸ, ਓ ਜੋ ਕੰਬੇ ਨਾ ਡੋਲੇ, ਓ ਦੇਗਾਂ ਦੇ ਵਿੱਚ ਉਬਲਦਿਆਂ ਹੀ ਓ ਸਤਨਾਮ ਹੀ ਬੋਲੇ, ਸਤਨਾਮ ਹੀ ਬੋਲੇ, ਸਤਨਾਮ ਹੀ ਬੋਲੇ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ। ਇਸ ਕੌਮ ਨੂੰ ਕੁਰਬਾਨੀ ਦਾ ਜਜ਼ਬਾ ਨਵਾਂ ਸਿਖਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ, ਗੱਜ ਕੇ ਫਤਿਹ ਬੁਲਾਇਓ। ਓ ਤੁਸੀਂ ਓ ਨਿੱਕੀਆਂ ਨਿੱਕੀਆਂ ਜਿੰਦਾਂ ਸਾਕਾ ਵੱਡਾ ਕਰਨਾ, ਓ ਰਹਿੰਦੀ ਦੁਨੀਆ ਤੀਕਰ ਜਿਸ ਨੂੰ ਜੱਗ ਨੇ ਯਾਦ ਹੈ ਕਰਨਾ। ਓ ਨਵਾਂ ਕੋਈ ਇਤਿਹਾਸ ਸਿਰਜ ਕੇ ਇਸ ਦੁਨੀਆ ਤੋਂ ਜਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ, ਗੱਜ ਕੇ ਫਤਿਹ ਬੁਲਾਇਓ। ਓ ਪੁਰਜ਼ਾ ਪੁਰਜ਼ਾ ਕਰ ਜਾ ਭਾਵੇਂ, ਅੱਖ 'ਚੋਂ ਨੀਰ ਨਾ ਚੋਵੇ। ਓ ਸਿਰ ਜਾਂਦਾ ਤਾਂ ਬੇਸ਼ੱਕ ਜਾਵੇ, ਸਿਰ ਨੀਵਾਂ ਨਾ ਹੋਵੇ। ਓ ਪਿਓ ਦਾਦੇ ਦੀ ਆਨ ਸ਼ਾਨ ਨੂੰ ਓ ਕਿਧਰੇ ਦਾਗ ਨਾ ਲਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਲੱਖਾਂ ਲਾਲਚ ਦੇਵੇ ਸੂਬਾ, ਓ ਕਿਧਰੇ ਡੋਲ ਨਾ ਜਾਣਾ। ਓ ਜਾਨਾਂ ਵੱਧ ਪਿਆਰੀ ਸਿੱਖੀ, ਇਸ ਨੂੰ ਦਾਗ ਨਾ ਲਾਉਣਾ। ਓ ਮਰਦੇ ਦਮ ਤੱਕ ਇਸ ਸਿੱਖੀ ਨੂੰ ਸਾਹਾਂ ਨਾਲ ਨਿਭਾਇਓ। ਓ ਸੂਬੇ ਦੇ ਦਰਬਾਰ 'ਚ ਜਾ ਗੱਜ ਕੇ ਫਤਿਹ ਬੁਲਾਇਓ। ਸੂਬੇ ਦੇ ਦਰਬਾਰ 'ਚ ਜਾ ਕੇ ਗੱਜ ਕੇ ਫਤਿਹ ਬੁਲਾਇਓ। ਓ ਜੋ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਪੁੱਤ।
ਅਖੀਰ ਵਾਲਾ ਵੀ, ਅਖੀਰ ਵਾਲਾ ਵੀ।
ਬਹੁਤ ਵਧੀਆ।
ਅਖੀਰ 'ਚ ਮੈਂ ਕਹਿਣਾ
ਵੈਰੀ ਨਾਈਸ। ਅਖੀਰ ਦੇ ਵਿੱਚ ਵੀ ਬੋਲਦੇ, ਮੈਡਮ ਹੁਣੀ ਕਹਿ ਰਹੇ।
ਚਲੋ, ਅਖੀਰ 'ਚ ਮੈਂ ਕਹਿਣਾ ਚਾਹੁੰਦਾ।
ਜੀ, ਹੋ ਜਿੱਤਾ।
ਹਾਂ, ਚਲੋ।
ਆਖਿਰ ਵਿੱਚ ਮੈਂ ਇਹੀ ਕਹਿਣਾ ਚਾਹੁੰਦਾ ਹਾਂ, ਕੋਈ ਵੀ ਕੰਮ ਕਰਨਾ ਨਹੀਂ ਔਖਾ, ਪਰ ਕਰਨਾ ਆਰੰਭ ਔਖਾ। ਹੋਵੇ ਹਿੰਮਤ ਤਾਂ ਚੁੱਕ ਪਹਾੜ ਲਈਏ, ਬਿਨਾਂ ਹਿੰਮਤ ਤੋਂ ਕਰਨਾ ਆਰੰਭ ਔਖਾ। ਆਓ ਆਪਾਂ ਸਾਰੇ ਗੁਰੂ ਸਾਹਿਬਾਨਾਂ ਦੇ ਦੱਸੇ ਹੋਏ ਰਸਤੇ ਉੱਤੇ ਚੱਲੀਏ ਤੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰੀਏ।
Bureau report, SMZ News.